Lehragaga ਦੇ ਪਿੰਡ ਕੋਟੜਾ ਦੀ ਨਹਿਰ ਦੇ ਵਿੱਚ ਪਿਆ ਹੈ ਪਾੜ, ਘੱਗਰ ਬਰਾਂਚ ਦੇ ਵਿੱਚ ਪਿਆ 20 ਫੁੱਟ ਦੇ ਕਰੀਬ ਪਾੜ, 25 ਤੋਂ 30 ਏਕੜ ਖੇਤਾਂ ਦੇ ਵਿੱਚ ਭਰਿਆ ਪਾਣੀ, ਨਰਮਾ, ਮੂੰਗੀ, ਜੀਰੀ ਅਤੇ ਮੱਕੀ ਦੀ ਫਸਲ ਦਾ ਨੁਕਸਾਨ ਹੋਇਆ ਹੈ ਕਾਫੀ। ਸਵੇਰੇ 5 ਵਜੇ ਦੇ ਕਰੀਬ ਨਹਿਰ ਦੇ ਵਿੱਚ ਪਾੜ ਪਿਆ ਸੀ। ਪ੍ਰਸ਼ਾਸਨ ਦੇ ਵੱਲੋਂ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਸੋ Lehragaga ਦੇ ਪਿੰਡ ਕੋਟੜਾ ਦੇ ਵਿੱਚ ਨਹਿਰ ਦੇ ਵਿੱਚ ਪਾੜ ਪਿਆ, ਜਿਸ ਦੇ ਕਰਕੇ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਘੱਗਰ ਬਰਾਂਚ ਦੇ ਵਿੱਚ 20 ਫੁੱਟ ਦੇ ਕਰੀਬ ਹੈ ਜਿਹੜਾ ਕਿ ਪਾੜ ਪਿਆ, ਜਿਸ ਦੇ ਕਰਕੇ ਕਾਫੀ ਨੁਕਸਾਨ ਹੋਇਆ। 25 ਤੋਂ 30 ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਤੇ ਜਿੱਥੇ ਹੁਣ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਰਮਾ, ਮੂੰਗੀ, ਜੀਰੀ ਅਤੇ ਮੱਕੀ ਦੀ ਫਸਲ ਦਾ ਨੁਕਸਾਨ ਹੋਇਆ। ਸੋ ਸਵੇਰੇ 5 ਵਜੇ ਦੇ ਕਰੀਬ ਇਹ ਨਹਿਰ ਵਿੱਚ ਪਾੜ ਪਿਆ ਸੀ।
ਹੋਇਆ ਕਿੰਨੇ
ਇਹਦਾ ਮਤਲਬ ਦੇਖੋ ਨਾ ਜੀ ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸਵੇਰ 5 ਵਜੇ, ਕਿਉਂਕਿ ਉਹ ਮੇਰੇ ਨੇੜੇ ਘਰ ਹੈ, ਉਹ ਦੱਸ ਰਿਹਾ ਸੀ ਵੀ 5 ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ। ਤੇ ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ, ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਖੱਡਾ।
ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ? ਜੀ ਜੀ, ਠੀਕ ਹੈ।
ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ 30-40 ਕਿੱਲੇ, 30 ਤੇ 30 ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਇਹ?
ਕੋਟੜਾ ਦੇ ਪਿੰਡ ਨੇ।
ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ, ਅਜਾਇਬ ਸਿੰਘ ਨੰਬਰਦਾਰ ਦੀ ਉਹਨੇ ਠੇਕੇ ਤੇ ਲਈ ਹੈ, ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ।
ਜੀ ਜੀ,
ਦੁੱਖ ਆਉਂਦਾ ਸਾਡੇ ਸਿਸਟਮ ਤੇ, ਦੁੱਖ ਆਉਂਦਾ,
ਅੱਛਾ ਜੀ। ਨਹੀਂ, ਉਹਦੇ ਨਾਲ ਕਿੰਨਾ ਕੁ ਨਰਮੇ ਨਰਮੇ
ਠੀਕ ਹੈ ਨਾ। ਉਹਦੀ ਵਿਚਾਰੇ ਦੀ ਘੱਟੋ ਘੱਟ 2 ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋਊ, ਸਮਝ ਗਿਆ। ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਤ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਆ ਉਹ।
ਨਰਮਾ ਕਿੰਨਾ ਕੁ
ਨਰਮਾ ਹੈਗਾ ਜੀ ਇਹ 3.5 ਕਿੱਲੇ ਤਿੰਨ ਬੰਦਿਆਂ ਦਾ, ਠੀਕ ਹੈ।
ਇਹਦਾ ਸਾਰਾ ਖਤਮ ਹੋ।
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਦਾ, ਠੀਕ ਹੈ ਨਾ ਜੀ। ਉਧਰ ਜਿਹੜਾ ਬੈਕ ਸਾਈਡ ਤੇ ਹੈ ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ, ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ। ਉਹ 1.5 ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ 3 ਏਕੜ 3 ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ, ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ
ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚੱਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ, ਜੀਰੀ ਚੋਂ ਹੋ ਸਕਦਾ ਵੀ ਥੋੜਾ।
ਜੀ।